ਜਿੱਤੇ ਇੱਕ ਪਾਸੇ ਪੰਜਾਬ ਸਰਕਾਰ ਨੇ ਪੰਜਾਬ ਦੇ ਸਰਕਾਰੀ ਸਕੂਲਾਂ ਨੂੰ ਹਾਈ ਟੈਕ ਬਣਾਉਣ ਦਾ ਟੀਚਾ ਮਿੱਥਿਆ ਸੀ ਉੱਥੇ ਹੀ ਦੂਜੇ ਪਾਸੇ ਇੱਕ ਅਜਿਹਾ ਐਨ ਆਰ ਆਈ ਜੋ ਆਪਣੇ ਪੱਧਰ ਤੇ ਆਪਣੇ ਸਕੂਲ ਦੀ ਨੋਹਾਰ ਬਦਲ ਰਿਹਾ ਹੈ ਇਸ ਸਕੂਲ ਨੂੰ ਐਨਾ ਜ਼ਿਆਦਾ ਹਾਈ ਟੈਕ ਬਣਾ ਦਿੱਤਾ ਹੈ ਕਿ ਹਰ ਕੋਈ ਹੋਣੇ ਸੈਨਾਰਾਈ ਨੌਜਵਾਨ ਦੀ ਤਾਰੀਫ ਕਰ ਰਿਹਾ ਨੌਜਵਾਨ ਦੇ ਪਿਤਾ ਮੁਤਾਬਕ ਉਹਨਾਂ ਦੇ بیٹے ਨੇ میٹرਕ ਕੇਸ ਸਕੂਲ ਵਿੱਚ ਕੀਤੀ ਸੀ ਤੇ ਇਸ ਸਕੂਲ ਨਾਲ ਉਹਦੀਆਂ ਕਾਫੀ ਜ਼ਿਆਦਾ ਯਾਦਾਂ ਜੁੜੀਆਂ ਨੇ ਇਸੇ ਲਈ ਉਸਨੇ ਸਕੂਲ ਦੀ ਨੋਹਾਰ ਬਦਲਣ ਲਈ ਇੱਕ ਵੱਖਰਾ ਟੀਚਾ ਰੱਖਿਆ ਸੀ ਤੇ ਹੁਣ ਉਹ ਇਸ ਸਕੂਲ ਲਈ ਹਰ ਸੰਭਵ ਯਤਨ ਕਰ ਰਿਹਾ ਅੱਜ ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਖੇ ਡੇਰਾ ਬਾਬਾ ਨਾਨਕ ਚਾ ਅੱਜ ਜਿਹੜੇ ਬਾਬਰ ਜਿੰਦਰ ਸਿੰਘ ਜੀ ਬੇਦੀ ਜਿਨ੍ਹਾਂ ਦੇ ਉਦਬੰਦ ਸਤਕਾਰ ਆਡਿਟੋਰੀਅਮ ਬਣਿਆ ਉਹਦਾ ਅੱਜ ਉਦਘਾਟਨ ਸੀਗਾ ਸਮਰੋਹ ਸੀਗਾ ਉਹਦੇ ਸਬੰਧ ਵਿੱਚ ਮੈਨੂੰ ਵੀ ਬੁਲਾਇਆ ਗਿਆ ਤਾਂ ਮੈਨੂੰ ਬੜਾ ਚੰਗਾ ਲੱਗਾ ਕਿ ਪ੍ਰਾਈਵੇਟ ਸਕੂਲਾਂ 'ਚ ਤੇ ਆਡਿਟੋਰੀਅਮ ਬਣਦੇ ਦੇਖੇ ਨੇ ਪਰ ਸਰਕਾਰੀ ਸਕੂਲ ਚ ஆடிਟੋਰੀਅਮ ਬਣਨਾ ਬੜੀ ਵੱਡੀ ਗੱਲ ਹੈ। ਟੇਰਾ ਬਾਬਾ ਨਾਨਕ ਚਤੂਜਾ ਜਿਹੜਾ ஆடிਟੋਰੀਅਮ ਜਿਹੜਾ ਉਹ ਬਣਿਆ ਇਹ ਸਿਰ ਬਾਬਾ ਰਜਿੰਦਰ ਸਿੰਘ ਜੀ ਬੇਦੀ ਜਿਨ੍ਹਾਂ ਦੇ ਉਦਮਾ ਸਦਕਾ ਇਹ ਬਣ ਕੇ ਤਿਆਰ ਹੋਇਆ ਤੇ ਬੱਚਿਆਂ ਨੂੰ ਸਕੂਲ ਦੇ ਬੱਚਿਆਂ ਨੂੰ ਇਹ ஆடிਟੋਰੀਅਮ ਇੱਕ ਬੱਚਿਆਂ ਨੂੰ ਵੀ ਫੀਲਿੰਗ ਹੋਈ ਹੈ ਵੀ ਇੱਕ ਵਧੀਆ ਸਕੂਲ ਬਣੂਗਾ ਇੱਥੇ ਵੀ ஆடிਟੋਰੀਅਮ ਬਣਾਇਆ ਹੈ ਕੁਰਸੀਆਂ ਉੱਦਾਂ ਲਗਾਈ ਨਹੀਂ ਹਰ ਤਰ੍ਹਾਂ ਦਾ ਦੇਖੋ ਆਡੀਟੋਰੀਅਮ ਦਾ ਮਤਲਬ ਇਹ ਹੈ ਕਿ ਫੀਲਿੰਗ ਵਧੀਆ ਹੋਣੀ ਚਾਹੀਦੀ ਬੱਚਿਆਂ ਨੂੰ ਮਹਿਸੂਸ ਹੋਣਾ ਚਾਹੀਦਾ ਤਾਂ ਮੇਰੇ ਖਰ ਵੀ ਪੰਜਾਬ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਆ ਜਿਹੜੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਉਹਨਾਂ ਦਾ ਵੀ ਸਕੂਲਾਂ ਪ੍ਰਤੀ ਤਾਂ ਹੈਲਥ ਪ੍ਰਤੀ ਜਿਹੜਾ ਸਰਕਾਰ ਦਾ ਸਾਡਾ ਮੇਨ ਏਜੰਡਾ ਹੈ ਤਾਂ ਮੈਨੂੰ ਲੱਗਦਾ ਉਹ ਇੱਕ ਦਿਨ ਦੂਰ ਨਹੀਂ ਹੋਣਗੇ ਜਿੱਦਣ ਸਰਕਾਰੀ ਸਕੂਲ ਪ੍ਰਾਈਵੇਟ ਸਕੂਲਾਂ ਤੋਂ ਅੱਗੇ ਨਿਕਲ ਜਾਣਗੇ ਸਰ ਅੱਜਕੱਲ ਬੱਚਿਆਂ ਨੂੰ ਸੰਦੇਸ਼ ਦੇ ਰਿਹਾ ਮੈਂ ਬੱਚਿਆਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਕਿ ਮੈਂ ਬੱਚਿਆਂ ਦੇ ਨਾਲ ਨਾਲ ਮਾਪਿਆਂ ਨੂੰ ਇਹ ਸੰਦੇਸ਼ ਦਿੰਨਾ ਹੈ ਕਿ ਇੱਕ ਗੱਲ ਦੇਖੋ ਕਿ ਜਿਹੜੇ ਪ੍ਰਾਈਵੇਟ ਸਕੂਲਾਂ ਚ ਟੀਚਰ ਲੱਗੇ ਨੇ ਉਹਨਾਂ ਦੀ ਕੁਆਲਿਫੀਕੇਸ਼ਨ ਤੇ ਸਰਕਾਰੀ ਸਕੂਲ ਦੇ ਜਿਹੜੇ ਟੀਚਰ ਨੇ ਉਹਨਾਂ ਦੀ ਜਿਹੜੀ ਕੁਆਲਿਫੀਕੇਸ਼ਨ ਆ ਉਹਨਾਂ ਦਾ ਕੰਪੈਰੀਸ਼ਨ ਕਰੋ ਇਹਨਾਂ ਤੇ ਏਡੇ ਵਧੀਆ ਟੀਚਰ ਨੇ ਸਰਕਾਰੀ ਸਕੂਲਾਂ 'ਚ ਇਸ ਕਰਕੇ ਜੇ ਟੀਚਰ ਵਧੀਆ ਤੇ এডੂਕੇਸ਼ਨ ਆਟੋਮੈਟਿਕਲੀ ਵਧੀਆ ਹੋਣੀ ਚਾਹੀਦੀ ਹੈ ਇਸ ਕਰਕੇ ਬੱਚਿਆਂ ਨੂੰ ਸੰਦੇਸ਼ ਹੈ ਕਿ ਯਹੀ ਕਿ ਤੁਸੀਂ ਵੱਤ ਵੱਤ ਸਰਕਾਰੀ ਸਕੂਲਾਂ 'ਚ ਐਡਮਿਸ਼ਨ ਲਓ ਉਹਦੇ ਨਾਲ ਤੁਹਾਡੇ ਮਾਪਿਆਂ ਦਾ ਜਿਹੜਾ ਖਰਚਾ ਹੈ ਉਹ ਵੀ ਘਟਦਾ ਹੈ ਬਸਤੀ ਵੀ ਹੁੰਦੀ ਹੈ এডੂਕੇਸ਼ਨ ਵਧੀਆ ਤੁਹਾਨੂੰ ਸਰਕਾਰੀ ਸਕੂਲ 'ਚ ਮਿਲੇਗੀ ਅਗਰ ਜੀ ਖਾਸਾ ਮੈਂ ਸਕੂਲ ਦਾ ਸਟੂਡੈਂਟ ਹਾਂ 57 ਸਾਲ ਦੀ ਮੈਂ ਇੱਥੋਂ میٹرਕ ਕੀਤੀ ਸੀ ਤੇ ਮੈਨੂੰ میٹرਕ ਕੀਤਾ ਇੱਥੋਂ तकरीबन 68 ਸਾਲ ਹੋ ਗਏ ਆ ਪਰ ਮੈਨੂੰ ਇਹ ਸਕੂਲ ਨਾਲ ਬਹੁਤ ਲਗਾ ਹੈ ਪ੍ਰੇਮ ਕੋਈ ਤੁਈ ਸਭ ਕੁਝ ਅਸੀਂ ਅਹਿਸਾਸ ਕੀਤਾ ਦੂਸਰਾ ਇਹ ਸਕੂਲ ਦੇ ਐਸਫੇਰੇ ਜੋ ਪ੍ਰਿੰਸੀਪਲ ਨੇ ਵਿਕ੍ਰਮਜੀਤ ਸਿੰਘ ਚਾਲ ਉਹਨਾਂ ਸਾਨੂੰ ਬਹੁਤ ਸਹਿਯੋਗ ਦਿੱਤਾ ਇਹਨਾਂ ਨੂੰ ਸਹਿਯੋਗ ਦਿੱਤਾ ਕਿ ਮੈਂ ਕਹਿ ਨਹੀਂ ਸਕਦਾ ਉਹਨਾਂ ਸਾਰਾ ਮੇਰੇ ਨਾਲ ਪੂਰੇ ਮੋਢੇ ਨਾਲ ਬੋਢਾ ਲਾ ਕੇ ਸਾਰਾ ਕੰਮ ਕਰਵਾਇਆ ਤੇ ਮੈਂ ਉਹਨਾਂ ਦਾ ਆਪਣੇ ਦਿਲੋਂ ਧੰਨਵਾਦ ਕਰਨਾ ਤੇ ਬਾਕੀ ਦੂਸਰਾ ਜਿਹੜੇ ਬੱਚੇ ਇੱਥੇ ਪੜ੍ਹਦੇ ਨੇ ਉਹਨਾਂ ਨੂੰ ਸਿੱਖਿਆ ਦਿੰਨੇ ਆ ਕਿ ਨਸ਼ੇ ਛੱਡ ਕੇ ਸਾਰੇ ਕਾਫੇ ਆਪਣੇ ਪੜਾਈ ਵੱਲ ਖਿਆਲ ਕਰਨ ਕੋਈ ਬੱਚਾ ਪੜਨ ਲਈ ਜਿਸਕੇ ਨੂੰ ਜ਼ਰੂਰਤ ਹੈ ਅਸੀਂ ਉਹਦੀ ਜ਼ਰੂਰਤ ਵੀ ਪੂਰੀ ਕਰਾਂਗੇ ਬੇਟਾ ਪੈਸੇ ਦੀ ਜਿਹੜੀ ਗੱਲ ਹੈ ਨਾ ਉਹ ਨਾ ਕਰੋ ਮੈਂ ਇਸ ਪੈਸੇ ਨਾਲ ਕਦੀ ਪਿਆਰ ਨਹੀਂ ਕੀਤਾ ਤੇ ਨਾ ਮੈਂ ਕਦੀ ਕਿਸੇ ਨੂੰ ਦੱਸਿਆ ਮੈਂ ਕੀ ਖਰਚ ਕੀਤਾ ਤੇ ਕੀ ਕੀਤਾ ਨਾ ਹੀ ਮੇਰੇ ਬੱਚਿਆਂ ਨੇ ਕਦੀ ਪੁੱਛਿਆ papa ਕੀ ਤੁਸੀਂ ਖਰਚ ਕੀਤਾ ਤੇ ਕੀ ਨਹੀਂ ਕੀਤਾ ਤੇ ਨਾ ਮੈਂ ਕਦੀ ਕਿਸੇ ਕੋਲ ਮੰਗਿਆ ਮੈਨੂੰ ਆਪਣੇ ਆਪ ਹੀ ਸਭ ਕੁਝ ਦੇ ਹੀ ਦਿੰਦੇ ਆ ਮੈਨੂੰ ਨਹੀਂ ਕੋਈ ਗੱਲ ਆਪਾਂ ਦੋ ਜੀ ਆਪਾਂ ਦਾ ਜੋਰ ਸਮਾਸੀ ਵੀ ਨੂੰ ਕੀ ਅਪੀਲ ਕਰਨੀ ਚਾਹੋਗੇ ਮੈਂ ਅਪੀਲ ਕਰਨੀ ਚਾਹੁੰਦਾ ਕਿ ਬੱਚੇ ਪੜਨ ਸਟਾਫ ਜਿਹੜਾ ਪੜਾਏ ਬੱਚੇ ਜਿਹੜੇ ਨੇ ਐਜੂਕੇਸ਼ਨ ਜਿਸ ਕੋਮ ਦੀ ਐਜੂਕੇਸ਼ਨ ਹੀ ਨਹੀਂ ਹੁੰਦੀ ਉਹ ਕੋਈ ਮਤਰੱਕੀ ਨਹੀਂ ਕਰਦੀਆਂ ਸਭ ਤੋਂ ਵੱਡੀ ਗੱਲ ਅਸੀਂ ਪੰਜਾਬੀ ਆ ਅਸੀਂ ਤੇ ਸਭ ਆਪਣੇ ਸਾਰੀਆਂ ਸਹੂਲਤਾਂ ਦੇਵਾਂਗੇ ਜਿਹੜੀਆਂ ਸਾਨੂੰ ਚਾਹੀਦੀਆਂ ਇੱਥੇ ਹੋਰ ਵੀ ਦੇਵਾਂਗੇ ਸਹੂਲਤਾਂ ਦੇਵਾਂਗੇ ਮੇਰੀ ਇੱਛਾ ਸੀ ਕਿ ਮੈਂ ਸਕੂਲ ਨੂੰ ਵੀ ਖੁੱਲੀ ਐਸੀ ਕਰਵਾਵਾਂ ਜਿਸ ਤਰ੍ਹਾਂ ਕਿ ਆਪਣੇ ਲੜਕੀਆਂ ਦਾ ਸਕੂਲ ਕਰਾਇਆ ਪਰ ਉਹ ਤਾਂ ਮਨਕਿ ਸਹਿਯੋਗ ਨਹੀਂ ਸੀ ਮਿਲਿਆ ਹੁਣ ਇਸ ਤੋਂ ਮੇਰੀ ਅਖਾਸ਼ ਆਗਰੀ ਕਿ ਇਸ ਸਕੂਲ ਨੂੰ ਅਗਲੇ ਸਾਲ ਤੋਂ ਪੂਰਾ AC ਕਰਵਾਈਏ ਕਿ ਪੂਰਾ ਸਕੂਲ AC ਹੋਵੇ ਤੇ ਸਾਰੀ ਇੱਥੇ ਜਿਹੜੀ ਹਰ ਬੱਚੇ ਨੂੰ ਹਰ ਸਹੂਲਤ ਹੋਵੇ ਤੇ ਉਹ ਸਹੂਲਤ ਲਈਏ ਸਰ ਇਹ ਨਾਮ ਤੇ ਆਪਣੇ ਬਾਰੇ ਦੱਸ ਦਿੰਦੇ ਹਾਂ ਮੈਂ ਵਿਕਰਮਜੀਤ ਸਿੰਘ ਜੀ ਪ੍ਰਿੰਸੀਪਲ ਬॉय ਸਕੂਲ ੜਾਬਾ ਬਨਾਣਾ ਸਰ ਇਹ ਸਕੂਲ ਦਾ ਕਾਰ ਬਣਾਇਆ ਗਿਆ ਹੈ ਕੋਰਡੋਰ ਬਣਾਇਆ ਹੈ ਉਹ ਛੋਟਾ ਬਣਾਇਆ ਹੈ ਕਿੰਨਾ ਵੱਲੋਂ ਬਣਾਇਆ ਗਿਆ ਸਾਰੇ ਜਿਹੜਾ ਆ ஆடிਟੋਰੀਅਮ ਆ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਰ ਜਿੰਦਰ ਸਿੰਘ ਜੀ ਬੇਤੀ ਵੱਲੋਂ ਜਿਹੜਾ ਇਹ ਕਾਫੀ ਮੰਨ ਲੋ ਬਹੁਤ ਵਧੀਆ ਸਮਾਨ ਲਾ ਕੇ ਜਿਹੜਾ ਉਹਨਾਂ ਨੇ ਤਿਆਰ ਕਰਾਇਆ ਜਿਹਦੇ ਉੱਤੇ 50 ਤੋਂ 60 ਲੱਖ ਲੱਗਦਾ ਹੈ ਜੀ ਜਿਹਦੇ ਵਿੱਚ ਉਹਨਾਂ ਹਰ ਸਹੂਲਤ ਦਿੱਤੀ ਹੈ ਜੀ ਪ੍ਰੋਜੈਕਟਰ ਹੈ ਤੁਸੀਂ ਦੇਖ ਬਹੁਤ ਏਸੀ ਜਿਹੜਾ ਵਾ ਬਹੁਤ ਵਧੀਆ ਲਾਇਆ ਜੁਨਟ ਹਰ ਤਰ੍ਹਾਂ ਨਾਲ ਹਰ ਤਰ੍ਹਾਂ ਦੀ ਉਹਦੇ ਵਿੱਚ ਸਹੂਲਤ ਹੈਗੀ ਹੈ ਜੀ ਤੇ ਮੰਨ ਲੋ ਨਾ ਆਪਾਂ ਇਕੱਲੇ ਇੱਕ ਸਾਊਂਡ ਸਿਸਟਮ ਤੋਂ ਲੈ ਕੇ ਪ੍ਰੋਜੈਕਟਰ ਫੁੱਲੀ ਏਸੀ ਆ ਜੀ ਤੇ ਇਹੋ ਜਿਹਾ ਮੈਨੂੰ ਨਹੀਂ ਲੱਗਦਾ ਕਿ ਕਿਸੇ ਵੀ ਹੋਰ ਸਰਕਾਰੀ ਸਕੂਲ ਵਿੱਚ ਹੋਊਗਾ ਜੀ ਤੇ ਇਸ ਤੋਂ ਇਲਾਵਾ ਉਹਨਾਂ ਦੀ ਕੋਸ਼ਿਸ਼ ਆ ਕਿ ਜਿਹੜਾ ਸਾਡਾ ਸਕੂਲ ਆ ਇਹਨੂੰ ਆਪਾਂ ਪੰਜਾਬ ਦਾ ਇੱਕ ਨੰਬਰ ਸਕੂਲ ਬਣਾਉਣਾ ਜੀ ਨੈਕਸਟ ਉਹਨਾਂ ਨੇ ਇਹਦੇ ਉੱਤੇ ਸੋਲਰ ਪਲਾਨ ਲਾ ਰਹੇ ਆ ਉੱਪਰ ਫੁੱਲੀ ਏਸੀ ਲਾ ਰਹੇ ਆ ਜੀ ਤੇ ਇਸ ਤੋਂ ਇਲਾਵਾ ਪ੍ਰੋਜੈਕਟਰ ਐਲਈਡੀ ਸਾਡੀ ਗਰਾਊਂਡ ਮੁਲਹਤਰਾ ਨਾਲ ਬਾਬਾ ਜੀ ਜਿਹੜੇ ਆ ਸਾਡੀ ਸਹਾਇਤਾ ਕਰਦੇ ਆ ਜੀ ਇਹ ਜਿਹੜਾ ਇਹ ਜਿਹੜਾ ਕਬਣਾਇਆ ਗਿਆ ਇਹ ਤੇ ਮੇਰੇ ਖਿਆਲ ਵਿੱਚ ਸਕੂਲ ਤੇ ਹੈ ਨਹੀਂ ਸਰਕਾਰੀ ਸਕੂਲ ਤੇ ਕਿਤੇ ਹਾਂਜੀ ਸਰ ਸਾਡੇ ਗਰਲ ਸਕੂਲ ਚ ਬਣਿਆ ਸੀਗਾ ਪਰ ਉਹ 40 ਸਾਲ ਪਹਿਲਾਂ ਬਣਿਆ ਸੀਗਾ ਉਹਦੇ ਵਿੱਚ ਜਿਹੜੀਆਂ ਕਮੀਆਂ ਪੇਸ਼ੀਆਂ ਸੀਗੀਆਂ ਇਹਦੇ ਵਿੱਚ ਆਪਾਂ ਦੂਰ ਕਰਤੀਆਂ ਤੇ ਬਹੁਤ ਹੀ ਮਨਲਾ ਵਧੀਆ ਜਿਹੜਾ ਬਣਿਆ ਸਾਰਾ ਬਾਬਾ ਜੀ ਵੱਲੋਂ ਪੈਖ ਲਗਾਇਆ ਹਾਂਜੀ ਸਾਰੇ ਸਾਰਾ ਬਾਬਾ ਜੀ ਵੱਲੋਂ ਲਗਾਇਆ ਗਿਆ ਇਹਨਾਂ ਨੇ ਬੇਟਾ ਕੀ ਨਾਮ ਤੇਰਾ ਮੇਰਾ ਨਾਮ ਐਕ੍ਰਿਸ਼ ਹੈ ਕਿਹੜਾ ਸਕੂਲ ਹੈ ਤੇਰਾ ਜੀਐਸ ਬॉयਸ ਡੇਰਾ ਬਣਾਣਾ ਕਿੰਵੀਂ ਚੋਂ ਪੜਦੇ ਹੋ 10ਵੀਂ ਚੋਂ ਇਹਟਾ ਜਿਹੜਾ ਕੋਰੀਡੋਰ ਜਿਹੜਾ ਬਣਾਇਆ ਹੈ ਤੁਹਾਡੇ ਸਕੂਲ ਦੇ ਕਿ ਕਿੱਦਾਂ ਲੱਗਦਾ ਤੁਹਾਨੂੰ ਸਰ ਬਹੁਤ ਵਧੀਆ ਬਾਬਾ ਰਾਜਿੰਦਰ ਬੇਦੀ ਜੀ ਦਾ ਬਹੁਤ ਵਧੀਆ ਗਿਫਟ ਮਿਲੇ ਹੈ ਰਿਟੋਰੀਅਮ ਇਹਨਾਂ ਸਰ ਸਾਡੇ ਕੰਪੀਟੀਸ਼ਨ ਸਾਡਾ ਕੰਫੀਡੈਂਸ ਵਧੇਗਾ ਸਰ ਇਹ ਮਤਲਬ ਕਿ ਬਹੁਤ ਵਧੀਆ ਬਣਾਇਆ ਹੈ ਕਿ ਬੱਚਿਆਂ ਦੇ ਵਿੱਚ ਜਾਗਰੂਤਾ ਆਏਗੀ ਇੱਥੇ ਸਰ ਵੱਖਰੀ ਵੱਖਰੀ ਫੈਸਟੀਵਲ ਹੋਣਗੇ ਸੌਨ ਸਿਸਟਮ ਸਭ ਕੁਝ ਲਗਾਇਆ ਗਿਆ ਹੈ ਹਾਂਜੀ ਸਰ ਬਹੁਤ ਵਧੀਆ ਸੌਨ ਸਿਸਟਮ ਲਾਇਆ ਗਿਆ ਹੈ ਚੇਅਰ ਸਲਾਈ ਗਏ ਆ ਸਰ ਬਾਬਾ ਨੇ ਖਰਚਾ ਕੀਤਾ ਬਾਬਾ ਰਾਜਿੰਦਰ ਜੀ ਬੱਚਿਆਂ ਦੀ ਵੀ ਸਾਰਾ ਹਾਂਜੀ ਬੱਚਿਆਂ 'ਚ ਬਹੁਤ ਉਤਸ਼ਾਹ ਹੈ ਬੜੇ ਚਾਹ ਨਾਲ ਹੁਣ ਸਰ ਕੰਪੀਟੀਸ਼ਨ ਚ ਭਾਗ ਲੈਣਗੇ ਮੈਡਮ ਆਪਣਾ ਨਾਮ ਦੱਸ ਦਿਓ ਮੇਰਾ ਨਾਮ ਮਮਤਾ ਪੁਰਾਣਾ ਸੀ ਮੈਡਮ ਅੱਜ ਜਿਹੜਾ ਪ੍ਰੋਗਰਾਮ ਇੱਥੇ ਹੋ ਰਿਹਾ ਉਹਦੇ ਬਾਰੇ ਦੱਸ ਦਿਓ ਹਾਂਜੀ ਮੈਂ ਟੂਰ ਵੱਜਣਾ ਆਪਣਾ ਟੂਰ ਪਾਉਂਦਾ ਹਾਂ ਹਰ ਜੀ ਬਸ ਸਖਿਆ ਕਰ ਰਹੀ ਹੈ ਇਸ ਵਿਸ਼ੇ ਦੇ ਵਿੱਚ ਇਹ ਇਹ ਜਿਹੜਾ ਪ੍ਰੋਗਰਾਮ ਚੱਲ ਰਿਹਾ ਹੈ ਇਹ ਇੱਕ ਬਹੁਤ ਅਗਾਵਾ ਵੱਡੂ ਕਦਮ ਹੈ ਜਿੱਥੇ ਕਿ ਸਾਡੀ ਜਿਹੜੀ ਬਹੁਤ ਵਧੀਆ ਇੱਕ ਬਾਂਡਿੰਗ ਸਮਾਜ ਦੀ ਤੇ এডਿਕੇਸ਼ਨ ਦੇ এডਿਕੇਸ਼ਨ ਨੂੰ ਦੇ ਵਿੱਚ ਉਹਨਾਂ ਦਾ ਜਿਹੜਾ ਯੋਗਦਾਨ ਹੈ ਉਹਦਾ ਇੱਕ ਜੋ ਬਹੁਤ ਵਧੀਆ ਨੂਨਾ ਇੱਕ ਸਾਹਮਣੇ ਪੇਸ਼ ਹੋਇਆ ਇਸ ਦੇ ਨਾਲ ਸਾਰੇ ਹੀ ਸਤਾਜ ਨੂੰ ਸਾਰੇ ਜ਼ਿਲ੍ਹੇ ਨੂੰ ਹੀ ਸੇਧ ਮਿਲੇਗੀ ਜਿੰਨਾ ਰੱਬਾ ਜੀ ਨੇ ਉਹ ਯੋਗਦਾਨ ਦਿੱਤਾ ਇਹਦੇ ਵਿੱਚ ਐ এডਿਕੇਸ਼ਨ ਡਿਪਾਰਟਮੈਂਟ ਦੇ ਨਾਲ ਕੇ ਹਲਕੇ ਬੱਚਿਆਂ ਲਈ ਜੋ ਦੇਣ ਦਿੱਤੀ ਹੈ ਇਹ ਇੱਕ ਬਹੁਤ ਹੀ ਵਧੀਆ ਤੇ ਅਹਿਮ ਕਦਮ ਹੈ ਔਰ ਇਸ ਤੋਂ ਵਧੀਆ ਸਮਾਜ ਦਾ ਕੋਈ ਹੋਰ ਵਧੀਆ ਕੰਮ ਨਹੀਂ ਹੋ ਸਕਦਾ ਜਿੱਥੇ ਅਸੀਂ ਛੋਟੇ-ਛੋਟੇ ਬੱਚਿਆਂ ਦੇ ਲਈ ਇੰਨਾ ਵਧੀਆ ਵਰਕ ਕੀਤਾ ਕਿ ਉਹਨਾਂ ਦੇ ਬੈਠਣ ਨੂੰ ਜਗ੍ਹਾ ਦਿੱਤਾ ਕਿ ਬੱਚੇ ਆਪਣੀ ਪਰਫਾਰਮੈਂਸ ਦੇ ਸਕਦੇ ਆ ਆਪਣੀ ਕਲਾ ਦਿਖਾ ਸਕਦੇ ਆ ਔਰ ਬੱਚੇ ਦੇ ਅੰਦਰ ਦਾ ਜੋ ਰੂਹ ਦੇ ਅੰਦਰ ਜੋ ਕੁਮਾਜਵਾਦ ਦਾ ਨਵਾਸ ਹੈ ਉਹਦੇ ਵਿੱਚ ਜੋ ਕਲਾਮਾਂ ਨੇ ਹਰ ਤਰ੍ਹਾਂ ਦੀ ਕਲਾ ਦਿਖਾ ਕਰਕੇ ਬੱਚੇ ਸਮਾਜ ਦਾ ਇੱਕ ਵਧੀਆ ਅੰਗ ਬਣ ਸਕਦੇ ਆ। ਉਹ ਇੱਕ ਸਟੇਜ ਦੇਣਾ ਬੱਚਿਆਂ ਕਿ ਜਿੱਥੇ ਉਹ ਆਪਣੀ ਸ਼ਖਸੀਅਤ ਨੂੰ ਉਭਾਰ ਕੇ ਅੱਗੇ ਲਿਆ ਸਕਣ। ਜਿੱਥੇ ਜੋ ਕਿ ਸਾਡਾ ਇੱਕ ਮੇਨ ਪਰਪਸ ਹੁੰਦਾ ਜਿੱਥੇ ਬੱਚੇ ਦਾ ਸਭ ਤੋਂ ਮੁੱਖੀ ਉਤਾਰਨ ਦਿੱਕਨੇ ਉਹਦੇ ਵਿੱਚ ਜਿਹੜਾ ਕੋਈ ਇਹਨੂੰ ਯੋਗਦਾਨ ਹੈ ਉਹ ਇਸ ਦੇ ਪ੍ਰਿੰਸੀਪਲ ਸਾਹਿਬ ਦਾ ਬਿਕਰਮ ਜੀ ਜੀ ਦਾ ਤੇ ਹਰਬਲ ਦਾ ਜੀ ਹਰਸੀ ਕੋਆਰਡੀਨੇਸ਼ਨ ਹੈ ਉਸ ਨੂੰ ਸਲਾਮ ਕਰਦੇ ਆ ਅਸੀਂ ਕੋਸ਼ਿਸ਼ ਕਰਦੇ ਆ ਕਿ ਸਾਡੇ ਜਿੰਦਾ ਦੇ ਵਿੱਚ ਬਹੁਤ ਹੀ ਇਸ ਤਰ੍ਹਾਂ ਦੀ ਸਖਸ਼ੀਰਤਾ ਗਿਆਨ ਜਿਹਦਾ ਨਾਲ ਸਾਡੇ ਸਾਡੇ ਬੱਚਿਆਂ ਦਾ ਜਿਹੜਾ ਹੈਗਾ ਸਾਹਮਣੇ ਸਾਡੇ ਬੱਚਿਆਂ ਦੀ ਜਿਹੜੀ ਕਲਾ ਹੈ ਉਹ ਕੀ ਆਵੇਂ ਬੱਚੇ ਦਾ ਜੀਵਨ ਜਿਹੜਾ ਹੈਗਾ ਸੁਨਾਨਾ ਪੜਦਾ ਹੋਇਆ ਸਮਾਜ ਦੇ ਵਿੱਚ ਉਹੋ ਆਪਣਾ ਦਾਅਵਾ ਕਰਦੇ ਸਾਡਾ ਸਮਾਜ ਤੇ ਸਾਡੀ ਧਰਤੀ ਜਿਹੜੀ ਹੈਗੀ ਐ ਜੋ ਸਾਡੇ ਗੁਰੂਆਂ ਨੇ ਫਿਰਤਾ ਪਾਈਆਂ ਸੀ ਜਾਂ ਜੋ ਸਾਡੀ ਸਰਕਾਰ ਦੀ ਇੱਛਾ ਹੈ ਕਿ ਸਾਡੇ ਬੱਚੇ ਅੱਗੇ ਉਹ ਸਾਰੇ ਸਾਡੇ ਸੁਪਨੇ ਸাকার ਹੋ ਸਕਣਗੇ ਤਾਂ ਹੀ ਜੇਕਰ ਇਹੋ ਜਿਹੇ ਐਗਜ਼ਾਮਪਲਸ ਅਸੀਂ ਸਮਾਜ ਦੇ ਅੱਗੇ ਲੈ ਕਰਕੇ ਆਈਏ ਜਿਹੜੀਆਂ ਅਸੀਂ ਇਸ ਪੋਸਟ ਦੇ ਵਿੱਚ ਜਿਵੇਂ ਦਿਖਾਈਆਂ ਹੈਗੀਆਂ ਤੇ ਇਹਦੇ ਨਾਲ ਸਾਡੇ ਸਾਰੇ ਹੀ ਸਮਾਜਿਕ ਵਿਸੇਧ ਮਿਲੇਗੀ ਇਹਨੂੰ ਅਪੂਰੇ ਬੱਚੇ ਗਾ ਵਧਣਗੇ ਬਹੁਤ ਪੁੱਤਾਂ ਨੇ ਕਦੇ ਗਾ ਵਧਸ